ਜ਼ਿਮਨੀ ਚੋਣ ਨੂੰ ਦਿਨ ਸਿਰਫ ਇੱਕ ਰਹਿ ਗਿਆ, ਪਰ ਵਿਵਾਦ ਹਰ ਇੱਕ ਘੰਟੇ ਵਿੱਚ ਸ਼ੁਰੂ ਹੋ ਜਾਂਦਾ ਹੈ। ਲੁਧਿਆਣਾ ਦੇ ਵਿੱਚ ਹਰ ਇੱਕ ਘੰਟੇ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਮਾਮਲਾ ਸਾਹਮਣੇ ਆ ਜਾਂਦਾ ਹੈ, ਜਿੱਥੇ ਕੋਈ ਨਾ ਕੋਈ ਕਿਸੇ ਪਾਰਟੀ ਦਾ ਵਰਕਰ ਜਾਂ ਫਿਰ ਲੀਡਰ ਤਕਰਾਰ ਕਰਦੇ ਨਜ਼ਰ ਆਉਂਦੇ ਨੇ। ਹੁਣ ਤਾਜ਼ੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਆਪਣੇ ਇੱਕ ਵਰਕਰ ਦੇ ਹੱਕ ਦੇ ਵਿੱਚ ਆਉਂਦੇ ਨੇ ਅਤੇ ਪੁਲਿਸ ਦੇ ਨਾਲ ਬਹਿਸ ਬਸਈਆ ਹੁੰਦਾ ਹੈ ਅਤੇ ਪੁਲਿਸ ਉੱਥੋਂ ਆਪਣਾ ਬੋਰੀਆ ਬਿਸਤਰਾ ਚੱਕ ਕੇ ਤੁਰ ਪੈਂਦੀ ਹੈ। ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਪੁਲਿਸ ਵੱਲੋਂ ਧੱਕੇਸ਼ਾਹੀ ਕੀਤੀ ਗਈ ਸੀ ਆਮ ਆਦਮੀ ਪਾਰਟੀ ਦੇ ਕਹਿਣ ਦੇ ਉੱਤੇ। ਉਹਨਾਂ ਦੇ ਵਰਕਰ ਨੂੰ ਧੱਕੇ ਨਾਲ ਚੱਕਿਆ ਜਾ ਰਿਹਾ ਸੀ। ਜੋ ਵਰਕਰ ਰਾਸ਼ਨ ਵੰਡਦੇ ਆਮ ਆਦਮੀ ਪਾਰਟੀ ਦੀਆਂ ਲੋਕਾਂ ਦੀਆਂ ਵੀਡੀਓ ਸਾਡੇ ਕੋਲ ਪਹੁੰਚਾਉਂਦਾ ਸੀ ਅਤੇ ਜਿਨ੍ਹਾਂ ਨੂੰ ਅਸੀਂ ਲੋਕਾਂ ਦੇ ਵਿੱਚ ਨਸ਼ਰ ਕਰਦੇ ਸੀ, ਤਾਂ ਇਹ ਕੁਝ ਆਮ ਆਦਮੀ ਪਾਰਟੀ ਤੋਂ ਜਰਿਆ ਨਹੀਂ ਗਿਆ ਤੇ ਉਸ ਵਲੰਟੀਅਰ, ਉਸ ਵਰਕਰ, ਕਾਂਗਰਸੀ ਵਰਕਰ ਦੇ ਉੱਤੇ ਆਮ ਆਦਮੀ ਪਾਰਟੀ ਨੇ ਸਕੰਜਾ ਕਸਾ ਦਿੱਤਾ ਤੇ ਪੁਲਿਸ ਵੱਲੋਂ ਤਸ਼ੱਦਦ ਕਰਾਇਆ ਗਿਆ। ਤੇ ਮੌਕੇ ਤੇ ਉੱਥੇ ਭਾਰਤ ਭੂਸ਼ਣ ਆਸ਼ੂ ਪਹੁੰਚਦੇ ਨੇ ਅਤੇ ਉਹਨਾਂ ਵੱਲੋਂ ਇਹ ਸਭ ਕੁਝ ਰੋਕਿਆ ਜਾਂਦਾ ਹੈ। ਤੇ ਹੋਰ ਕੀ ਕਹਿਣਾ ਆਸ਼ੂ ਦਾ, ਆਓ ਸੁਣਾਉਂਦੇ ਹਾਂ।
ਵੀ ਗਿਆ ਸਕੂਟੀ ਛੱਡ ਕੇ।
ਜੀ।
ਉਦੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਪੁਲਿਸ ਆਈ ਨਹੀਂ।
ਜੀ।
ਮੈਂ ਚਲਾ ਗਿਆ ਇੱਥੇ ਉਡੀਕ ਉਡੀਕ ਕੇ, ਪ੍ਰੈਸ ਆ ਗਈ ਸੀ ਉਦੋਂ ਵੀ ਕਾਫੀ।
ਜੀ।
2 ਘੰਟੇ ਬਾਅਦ ਜਿਹਨੇ ਸਮਾਨ ਪਕੜਿਆ ਸੀ ਉਹਨੂੰ ਹੀ ਪੁਲਿਸ ਪਕੜਨ ਆ ਗਈ।
ਅੱਛਾ ਜੀ, ਮਤਲਬ ਤੁਹਾਡੇ ਬੰਦੇ ਨੂੰ ਫੜਨ ਆ ਗਈ ਜਿਹਨੇ ਰੋਕਿਆ ਰਾਸ਼ਨ ਵੰਡਣ।
ਇਹੋ ਜਿਹਾ ਬੁਰਾ ਹਾਲ ਆ। ਜਿਨ੍ਹਾਂ ਨੇ ਰਾਸ਼ਨ ਵੰਡਣ ਨੂੰ ਰੋਕਿਆ। ਇਹ ਸ਼ੁਰੂ ਤੋਂ ਹੀ 3 ਮਹੀਨੇ ਤੋਂ ਹੀ ਜਿਹੜਾ ਗਲਤ ਕੰਮ ਕਰਨ ਨੂੰ ਰੋਕਦਾ ਉਹਦੇ ਤੇ ਪਰਚਾ ਦੇ ਦਿੰਦੇ ਆ।
ਜੀ। ਅੱਛਾ, ਇੱਕ ਹੈਬੋਵਾਲ 'ਚ ਵੀ ਪਰਚਾ ਹੋਇਆ ਕਾਂਗਰਸੀ ਆਗੂ ਤੇ ਇੱਕ ਹੈਬੋਵਾਲ ਥਾਣੇ ਦੇ ਵਿੱਚ ਹੈ, ਤੁਹਾਡੀ ਨੌਲੇਜ 'ਚ?
ਉਹ ਸਭ ਜੇ ਹੋਇਆ ਤਾਂ ਮੈਂ ਉੱਥੇ ਵੀ ਜਾਵਾਂਗਾ, ਜਿੱਥੇ ਜਿੱਥੇ ਵਧੀਕੀ ਹੁੰਦੀ ਹੈ ਮੈਂ ਉੱਥੇ ਉੱਥੇ ਜਿਹੜਾ ਰੋਕਦਾ ਨਾ ਇਹਨਾਂ ਨੂੰ ਉਹਦੇ ਅਗੇਂਸਟ ਪਰਚਾ ਕਰ
ਜੀ। ਜੀ, ਕਹਿੰਦੇ ਇੱਕ 9 ਕੋਈ ਥੈਲੀਆਂ ਮਿਲੀਆਂ ਵਾ, ਇੱਕ ਕਾਂਗਰਸੀ ਦੀ ਆਗੂ ਦੀ ਗੱਡੀ ਦੇ ਵਿੱਚ ਇੱਕ ਝੰਡਾ ਬਰਾਮਦ ਹੋਇਆ ਵਾ ਇਹ।
ਆਪ ਰੱਖਤਾ ਹੋਣਾ ਇਹਨਾਂ ਨੇ,
ਜੀ।
ਆਸ਼ੂ ਜੀ, ਹਾਥਾਪਾਈ ਦੀ ਨੌਬਤ ਆਈ, ਇਹ ਕਿਸ ਕਾਰਨ ਆ ਗਈ ਕਿ ਪੁਲਿਸ ਵਾਲੇ ਵੀ ਧੱਕਾ?
ਕਿਉਂਕਿ ਧੱਕਾ ਕਈ ਇੱਥੇ ਦਰਵਾਜ਼ੇ ਤੋੜ ਤੋੜ ਕੇ ਉਹਨੂੰ ਅੰਦਰੋਂ ਕੱਢ ਰਹੇ, ਹੱਥਾਪਾਈ ਕਿਉਂ ਨਹੀਂ ਕਰਨਗੇ?
ਜੀ, ਕੀ ਨਾਮ ਸੀਗਾ ਜੀ ਜਿਨ੍ਹਾਂ ਨੂੰ ਕੱਢ ਰਹੇ ਸੀਗੇ?
ਉਹਦਾ ਕੀ ਨਾਮ ਹੈ ਪੱਕਾ? ਲਖਨ
ਲਖਨ। ਇਹ ਤੁਹਾਡਾ ਵਰਕਰ ਹੈ ਜੀ ਕਾਂਗਰਸ?
ਵਰਕਰ। ਵਰਕਰ ਉਹਨੇ ਹੀ ਪਕੜਿਆ ਯਾਰ ਪਹਿਲਾਂ ਰਾਸ਼ਨ ਯਾਰ, ਉਹਨੇ ਹੀ ਪਕੜਿਆ ਰਾਸ਼ਨ
ਅੱਛਾ ਜੀ, ਐਕਟਿਵਾ ਸੀਗੀ, ਇੱਕ ਵੀਡੀਓ ਵੀ ਵਾਇਰਲ ਹੋਈ ਹੈ
ਤੇ ਲੱਗਦਾ ਕਿ ਜਿਹੜਾ ਪ੍ਰਸ਼ਾਸਨ ਹੈ ਧੱਕਾ ਕਰ ਰਿਹਾ ਜੀ ਕਿਤੇ ਨਾ ਕਿਤੇ?
ਯਾਰ। ਤੇ ਹਲੇ ਕਸਰ ਹੈ ਕੋਈ?
ਜੀ।
ਹਲੇ ਲੱਗਦਾ ਹੀ ਹੈ।
ਤੇ ਹੁਣ ਹਜੇ ਵੋਟਾਂ ਹੋਣੀਆਂ 19 ਤਰੀਕ ਨੂੰ, ਤੇ ਉਦੋਂ ਕੀ ਹੋ ਸਕਦਾ ਜੀ ਫਿਰ ਜੇ ਹੁਣੇ ਹੀ ਇਦਾਂ ਹੋ ਰਿਹਾ?
ਹਜੇ ਰਾਤ ਪਈ ਹੈ, ਬਾਕੀ ਲੱਗਦਾ ਵੀ।
ਮੈਂ ਕਿਹਾ ਜੀ ਸਾਰੀ ਰਾਤ ਲੜਾਈ ਚੱਲੂਗੀ
ਜੀ, ਤੇ ਇੱਕ ਰਾਤ ਵੀ ਵੀਡੀਓ ਵਾਇਰਲ ਹੋਈ ਹੈ, ਮਮਤਾ ਜੀ ਨੇ ਵੀ ਬੰਦੇ ਫੜੇ ਆ।
ਸਭ। ਯਾਰ ਇਹ ਗੱਲ ਸਵਾਲ ਨਹੀਂ ਕਰਨ ਵਾਲੇ, ਇਹ ਸਾਰੇ ਪਬਲਿਕ ਦੀ ਨੌਲੇਜ ਵਿੱਚ ਹੈ।
ਜੀ।
ਅੱਜ ਸਵਾਲ ਤਾਂ ਇਹ ਹੈ ਵੀ ਇਹਨੂੰ ਰੋਕਣਾ ਕਿਵੇਂ ਹੈ, ਇਹੋ ਜਿਹੀਆਂ ਜਿਹੜੀਆਂ ਵਧੀਕੀਆਂ ਹੋ ਰਹੀਆਂ ਇਲੈਕਸ਼ਨ ਤੋਂ ਪਹਿਲਾਂ ਉਹਨੂੰ ਰੋਕਣਾ ਕਿਵੇਂ, ਸਵਾਲ ਇਸ ਗੱਲ ਦਾ ਸਿਰਫ।
ਜੀ। ਜੀ,
ਆਸ਼ੂ ਜੀ, ਤੁਹਾਨੂੰ ਲੱਗਦਾ ਚੁਣਾਵ ਆਯੋਗ ਨੂੰ ਸਖਤ ਨਿਰਦੇਸ਼ ਲੈਣੇ ਪੈਣੇ? ਤੁਸੀਂ ਕੋਈ ਕੰਪਲੇਨ ਤੋਂ ਕਰਦੇ ਹੋ ਚੁਣਾਵ ਆਯੋਗ?
ਬਿਲਕੁਲ ਕਰਾਂਗੇ ਸਰ, ਬਿਲਕੁਲ ਕਰਾਂਗੇ।
ਠੀਕ ਹੈ
ਵੋਟਾਂ ਖਰੀਦਣ ਲਈ ਸਮਾਨ ਵੰਡ ਰਹੇ।
ਜੀ।
ਇੱਥੇ ਇੱਕ ਵਰਕਰ ਨੇ ਉਹਨਾਂ ਨੂੰ ਰੋਕਿਆ, ਸਮਾਨ ਪਕੜ ਲਿਆ, ਉਹ ਜਿਹੜਾ ਵੰਡਦਾ ਸੀ ਲੜਕਾ ਭੱਜ ਵੀ ਗਿਆ ਸਕੂਟੀ ਛੱਡ ਕੇ।
ਜੀ।
ਉਦੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਪੁਲਿਸ ਆਈ ਨਹੀਂ।
ਜੀ।
ਮੈਂ ਚਲਾ ਗਿਆ ਇੱਥੇ ਉਡੀਕ ਉਡੀਕ ਕੇ, ਪ੍ਰੈਸ ਆ ਗਈ ਸੀ ਉਦੋਂ ਵੀ ਕਾਫੀ।
ਜੀ।
2 ਘੰਟੇ ਬਾਅਦ ਜਿਹਨੇ ਸਮਾਨ ਪਕੜਿਆ ਸੀ, ਉਹਨੂੰ ਹੀ ਪੁਲਿਸ ਪਕੜਨ ਆ ਗਈ।
ਅੱਛਾ ਜੀ, ਮਤਲਬ ਤੁਹਾਡੇ ਬੰਦੇ ਨੂੰ ਫੜਨ ਆ ਗਈ ਜਿਹਨੇ ਰੋਕਿਆ ਰਾਸ਼ਨ।
ਇਹੋ ਜਿਹਾ ਬੁਰਾ ਹਾਲ ਆ। ਜਿਨ੍ਹਾਂ ਨੇ ਰਾਸ਼ਨ ਵੰਡਣ ਨੂੰ ਰੋਕਿਆ। ਇਹ ਸ਼ੁਰੂ ਤੋਂ ਹੀ 3 ਮਹੀਨੇ ਤੋਂ ਹੀ ਜਿਹੜਾ ਗਲਤ ਕੰਮ ਕਰਨ ਨੂੰ ਰੋਕਦਾ, ਉਹਦੇ ਤੇ ਪਰਚਾ ਦੇ ਦਿੰਦੇ।
ਅੱਛਾ, ਇੱਕ ਹੈਬੋਵਾਲ 'ਚ ਵੀ ਪਰਚਾ ਹੋਇਆ ਕਾਂਗਰਸੀ ਆਗੂ ਤੇ ਇੱਕ, ਹੈਬੋਵਾਲ ਥਾਣੇ ਦੇ ਵਿੱਚ ਹੈ।
ਉਹ ਸਭ ਜੇ ਹੋਇਆ ਤਾਂ ਮੈਂ ਉੱਥੇ ਵੀ ਜਾਵਾਂਗਾ।
ਤੁਹਾਡੀ ਨੌਲੇਜ?
ਜਿੱਥੇ ਜਿੱਥੇ ਵਧੀਕੀ ਹੁੰਦੀ ਹੈ, ਮੈਂ ਉੱਥੇ ਉੱਥੇ ਜਿਹੜਾ ਰੋਕਦਾ ਨਾ ਇਹਨਾਂ ਨੂੰ, ਉਹਦੇ ਅਗੇਂਸਟ ਪਰਚਾ ਕਰਦਾ।
ਜੀ, ਕਹਿੰਦੇ ਇੱਕ ਨੌ ਕੋਈ ਥੈਲੀਆਂ ਮਿਲੀਆਂ ਵਾ, ਇੱਕ ਕਾਂਗਰਸੀ ਦੀ ਆਗੂ ਦੀ ਗੱਡੀ ਦੇ ਵਿੱਚ ਇੱਕ ਝੰਡਾ ਬਰਾਮਦ ਹੋਇਆ ਵਾ ਇਹ।
ਉਹ ਆਪ ਰੱਖਤਾ ਹੋਣਾ ਇਹਨਾਂ ਨੇ।
ਆਸ਼ੂ ਜੀ, ਹਾਥਾਪਾਈ ਦੀ ਨੌਬਤ ਆਈ, ਇਹ ਕਿਸ ਕਾਰਨ ਆ ਗਈ ਕਿ ਪੁਲਿਸ?
ਕਿਉਂਕਿ ਧੱਕਾ ਕਈ ਇੱਥੇ ਦਰਵਾਜ਼ੇ ਤੋੜ ਤੋੜ ਕੇ ਉਹਨੂੰ ਅੰਦਰੋਂ ਕੱਢ ਰਹੇ, ਹੱਥਾਪਾਈ ਕਿਉਂ ਨਹੀਂ ਕਰਨਗੇ?
ਕੀ ਨਾਮ ਸੀਗਾ ਜੀ ਜਿਨ੍ਹਾਂ ਨੂੰ ਕੱਢ ਰਹੇ ਸੀਗੇ?
ਉਹਦਾ ਕੀ ਨਾਮ ਹੈ ਪੱਕਾ? ਲਖਨ।
ਲਖਨ, ਇਹ ਤੁਹਾਡਾ ਵਰਕਰ ਹੈ ਜੀ?
ਵਰਕਰ ਉਹ ਨਹੀਂ ਪਕੜਿਆ ਯਾਰ ਪਹਿਲਾਂ ਰਾਸ਼ਨ।
ਐਕਟਿਵਾ ਸੀਗੀ, ਇੱਕ ਵੀਡੀਓ ਵੀ ਵਾਇਰਲ।
ਯਾਰ, ਉਹਨੇ ਹੀ ਪਕੜਿਆ ਰਾਸ਼ਨ ਯਾਰ।
ਲੱਗਦਾ ਕਿ ਜਿਹੜਾ ਪ੍ਰਸ਼ਾਸਨ ਹੈ ਧੱਕਾ ਕਰ ਰਿਹਾ ਜੀ ਕਿਤੇ ਨਾ ਕਿਤੇ।
ਤੇ ਹਲੇ ਕਸਰ ਹੈ ਕੋਈ? ਹਲੇ ਲੱਗਦਾ ਹੀ ਹੈ।
ਤੇ ਹੁਣ ਹਜੇ ਵੋਟਾਂ ਹੋਣੀਆਂ 19 ਤਰੀਕ ਨੂੰ, ਤੇ ਉਦੋਂ ਕੀ ਹੋ ਸਕਦਾ ਜੀ ਫਿਰ ਜੇ ਹੁਣੀ ਇਦਾਂ?
ਹਜੇ ਰਾਤ ਪਈ ਹੈ, ਬਾਕੀ ਲੱਗਦਾ
ਮੈਂ ਕਿਹਾ ਜੀ ਸਾਰੀ ਰਾਤ ਲੜਾਈ ਚੱਲੂਗੀ।
ਜੀ, ਤੇ ਇੱਕ ਰਾਤ ਵੀ ਵੀਡੀਓ ਵਾਇਰਲ ਹੋਈ ਹੈ, ਮਮਤਾ ਜੀ ਨੇ ਵੀ ਬੰਦੇ ਫੜੇ ਆ।
ਸਭ ਯਾਰ, ਇਹ ਗੱਲ ਸਵਾਲ ਨਹੀਂ ਕਰਨ ਵਾਲੇ, ਇਹ ਸਾਰੇ ਪਬਲਿਕ ਦੀ ਨੌਲੇਜ ਵਿੱਚ ਹੈ। ਅੱਜ ਸਵਾਲ ਤਾਂ ਇਹ ਹੈ ਵੀ ਇਹਨੂੰ ਰੋਕਣਾ ਕਿਵੇਂ?
ਜੀ।
ਇਹੋ ਜਿਹੀਆਂ ਜਿਹੜੀਆਂ ਵਧੀਕੀਆਂ ਹੋ ਰਹੀਆਂ ਇਲੈਕਸ਼ਨ ਤੋਂ ਪਹਿਲਾਂ, ਉਹਨੂੰ ਰੋਕਣਾ ਕਿਵੇਂ? ਸਵਾਲ ਇਸ ਗੱਲ ਦਾ ਸੀ।
ਤੁਹਾਨੂੰ ਲੱਗਦਾ ਚੁਣਾਵ ਆਯੋਗ ਨੂੰ ਸਖਤ ਨਿਰਦੇਸ਼ ਲੈਣੇ ਪੈਣੇ? ਤੁਸੀਂ ਕੋਈ ਕੰਪਲੇਨ ਤੋਂ ਕਰਦੇ ਹੋ ਚੁਣਾਵ ਆਯੋਗ?
ਬਿਲਕੁਲ ਕਰਾਂਗੇ ਸਰ, ਬਿਲਕੁਲ ਕਰਾਂਗੇ।
ਠੀਕ ਹੈ।
ਵੋਟਾਂ ਖਰੀਦਣ ਲਈ ਸਮਾਨ ਵੰਡ ਰਹੇ।
ਜੀ।
ਇੱਥੇ ਇੱਕ ਵਰਕਰ ਨੇ ਉਹਨਾਂ ਨੂੰ ਰੋਕਿਆ, ਸਮਾਨ ਪਕੜ ਲਿਆ, ਉਹ ਜਿਹੜਾ ਵੰਡਦਾ ਸੀ ਲੜਕਾ ਭੱਜ ਵੀ ਗਿਆ ਸਕੂਟੀ ਛੱਡ ਕੇ।
ਜੀ।
ਉਦੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ।
ਜੀ।
ਪੁਲਿਸ ਆਈ ਨਹੀਂ, ਮੈਂ ਚਲਾ ਗਿਆ। ਇੱਥੇ ਉਡੀਕ ਉਡੀਕ ਕੇ ਪ੍ਰੈਸ ਆ ਗਈ ਸੀ ਉਦੋਂ ਵੀ ਕਾਫੀ।
ਜੀ।
2 ਘੰਟੇ ਬਾਅਦ ਜਿਹਨੇ ਸਮਾਨ ਪਕੜਿਆ ਸੀ, ਉਹਨੂੰ ਹੀ ਪੁਲਿਸ ਪਕੜਨ ਆ ਗਈ।
ਅੱਛਾ ਜੀ, ਮਤਲਬ ਤੁਹਾਡੇ ਬੰਦੇ ਨੂੰ ਫੜਨ ਆ ਗਈ ਜਿਹਨੇ ਰੋਕਿਆ ਰਾਸ਼ਨ।
ਇਹੋ ਜਿਹਾ ਬੁਰਾ ਹਾਲ ਆ। ਜਿਨ੍ਹਾਂ ਨੇ ਰਾਸ਼ਨ ਵੰਡਣ ਨੂੰ ਰੋਕਿਆ। ਇਹ ਸ਼ੁਰੂ ਤੋਂ ਹੀ 3 ਮਹੀਨੇ ਤੋਂ ਹੀ ਜਿਹੜਾ ਗਲਤ ਕੰਮ ਕਰਨ ਨੂੰ ਰੋਕਦਾ, ਉਹਦੇ ਤੇ ਪਰਚਾ ਦੇ ਦਿੰਦੇ।
ਅੱਛਾ, ਇੱਕ ਹੈਬੋਵਾਲ 'ਚ ਵੀ ਪਰਚਾ ਹੋਇਆ ਕਾਂਗਰਸੀ ਆਗੂ ਤੇ ਇੱਕ, ਹੈਬੋਵਾਲ ਥਾਣੇ ਦੇ ਵਿੱਚ ਹੈ।
ਉਹ ਸਭ ਜੇ ਹੋਇਆ ਤਾਂ ਮੈਂ ਉੱਥੇ ਵੀ ਜਾਵਾਂਗਾ।
ਤੁਹਾਡੀ ਨੌਲੇਜ?
ਜਿੱਥੇ ਜਿੱਥੇ ਵਧੀਕੀ ਹੁੰਦੀ ਹੈ, ਮੈਂ ਉੱਥੇ ਉੱਥੇ ਜਿਹੜਾ ਰੋਕਦਾ ਨਾ ਇਹਨਾਂ ਨੂੰ, ਉਹਦੇ ਅਗੇਂਸਟ ਪਰਚਾ ਕਰਦਾ।